भाई और बहनों, हमारे देश में मैसी आया है, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਤਾਂ messi tractor ਚਲਾਉਣ ਜੋਗੇ ਵੀ ਨਹੀਂ, ਜਿੱਥੇ ਤੁਸੀਂ ਮੈਸੀ ਨੂੰ ਲਿਆ ਕੇ ਛੱਡਤਾ ਵਿਚਾਰੇ ਨੂੰ। ਹੁਣ ਵੇਖਿਆ ਜਾਵੇ ਤਾਂ ਉਹਦੀ ਤਾਂ ਗਲਤੀ ਤਾਂ ਕੋਈ ਨਹੀਂ ਸੀ, ਉਹਦੀ ਗਲਤੀ ਇਹੀ ਸੀ ਵੀ ਉਹ ਇੰਡੀਆ 'ਚ ਆ ਗਿਆ। ਤੇ ਹੁਣ ਉੱਥੇ ਲੋਕਾਂ ਨੇ ਜੋ ਕੀਤਾ, ਮੈਨੂੰ ਲੱਗਦਾ ਸਾਰਿਆਂ ਨੇ ਵੇਖ ਹੀ ਲਿਆ ਉਹ ਵੀ ਕੁਰਸੀਆਂ ਤੋੜ। ਉਹ ਲੋਕਾਂ ਦੀ ਵੀ ਗਲਤੀ ਨਹੀਂ ਕਹਿ ਸਕਦੇ ਆਪਾਂ ਇੱਥੇ ਬਸ ਕਿਸੇ ਦੀ ਨਹੀਂ ਕਹਿ ਸਕਦੇ, ਐਂ ਲਾ ਲਓ ਵੀ ਜੇ ਕਿਸੇ ਦੀ ਕਵਾਂਗੇ ਆਪਾਂ ਫਿਰ ਭਾਵਨਾ ਭੜਕ ਜਾਂਦੀ ਹੁੰਦੀ ਹੈ। ਹੁਣ ਜਿਹੜੇ ਉਹਨਾਂ ਨਾਲ ਫੋਟੋ ਖਿਚਾ ਰਹੇ ਸੀ, ਕਹਿੰਦੇ ਉਹਨਾਂ ਨੇ 10-10 ਲੱਖ ਰੁਪਏ ਦਿੱਤਾ ਸੀਗਾ, ਤੇ ਜਿਹੜੇ ਵੇਖਣ ਆਏ ਸੀ ਉਹਨਾਂ ਨੇ 15-15, 20-20 ਹਜ਼ਾਰ ਦਿੱਤਾ ਸੀ। ਕੋਈ ਕੁਛ ਛੱਡ ਕੇ ਆਇਆ, ਕੋਈ ਕੁਛ ਛੱਡ ਕੇ ਆਇਆ ਹੈਗਾ। ਤੇ ਕੋਈ ਇੱਕ ਬੰਦੇ ਤੇ ਮੈਂ ਸੁਣਿਆ ਸੀ, ਉਹ ਕਹਿੰਦੇ ਮੈਂ ਤਾਂ ਵਿਆਹ ਛੱਡ ਕੇ ਆਇਆ ਆਪਦਾ। ਵੇਖ ਲਓ ਵੀ ਚੱਲ ਉਹਦੀ ਗੱਲ ਵੀ ਠੀਕ ਹੈ ਵੀ ਇਹਨਾਂ ਕਿਹੜਾ ਰੋਜ਼ ਰੋਜ਼ ਆਉਣਾ, ਵਿਆਹ ਤਾਂ ਮੈਂ ਕੱਲ੍ਹ ਨੂੰ ਕਰਾ ਲੂੰ, ਨਾ ਅੱਜ ਹੋਇਆ ਤਾਂ। ਪਰ ਗੱਲ ਇਹ ਹੈ ਵੀ ਹੁਣ ਇਸ ਚੀਜ਼ ਤੋਂ ਹੁਣ ਮੈਸੀ ਨੇ ਤਾਂ ਕੰਨ ਫੜਦੇ ਹੋਣਗੇ ਐ ਦੋਨੇ, ਐਂ ਫੜਦੇ ਹੋਣਗੇ ਜਮਾ ਘੁੱਟ ਕੇ ਵੀ ਮੈਂ ਨਹੀਂ ਗਾਹਾਂ ਤੋਂ ਆਉਂਦਾ ਇੱਥੇ, ਆਪਾਂ ਤਾਂ ਗਲਤੀ ਕਰ ਲਈ ਐਤਕੀ ਪੰਗਾ ਲੈ ਕੇ, ਪੈਸੇ ਰੱਖੋ ਆਪਦੇ, ਮੇਰੀ ਜਾਨ ਬਚੀ। ਉਹ ਹਾਲਾਤ ਦੇਖ ਕੇ ਉੱਥੇ ਜਿਹੜੇ ਕੁਰਸੀਆਂ ਲੋਕਾਂ ਨੇ ਚਲਾਈਆਂ ਜਿਹੜੇ ਹਿਸਾਬ ਨਾਲ, ਕਿਉਂਕਿ ਲੋਕਾਂ ਕੋਲ ਤਾਂ ਅਖੀਰਲਾ ਹਥਿਆਰ ਇਹੀ ਹੁੰਦਾ ਵੀ ਕੁਰਸੀਆਂ ਪੱਟ ਲਓ। ਕੁਰਸੀਆਂ ਪੱਟ ਕੇ ਚਲਾਈਆਂ ਉਹਨਾਂ ਨੇ ਤੇ ਮੈਨੇਜਮੈਂਟ ਨੇ ਬਹੁਤ ਔਖੇ ਢੰਗ ਨਾਲ ਉਹਨੂੰ ਕੱਢਿਆ। ਜਿਹੜੇ ਆਈਏਐਸ ਆਈਪੀਐਸ ਅਫਸਰ ਸੀ ਉਹਨਾਂ ਨੂੰ ਵੀ ਜਿਹੜੇ ਮੂਹਰੇ ਲੱਗੇ ਆਪਣੇ ਵੈਲ ਐਜੂਕੇਟਡ ਇਲਿਟਰੇਟ ਲੀਡਰਸ ਸੀਗੇ ਕੁਝ ਸੋ ਕਾਲਡ ਲੀਡਰਸ ਕਹਿ ਸਕਦੇ ਆਪਾਂ ਉਹਨਾਂ ਨੂੰ, ਜਿਹੜੇ ਕੁਰਸੀਆਂ ਮੰਤਰੀ ਦੇ ਆਉਣ ਤੋਂ ਅੱਗੇ ਪਿੱਛੇ ਕੁਰਸੀਆਂ ਨਹੀਂ ਝਾੜਦੇ ਹੁੰਦੇ, ਉਸ ਟਾਈਪ ਦੇ ਲੀਡਰ ਉੱਥੇ ਮੂਹਰੇ ਲੱਗੇ ਹੋਏ ਸੀਗੇ। ਤੇ ਉਹਨਾਂ ਨੂੰ ਮਤਲਬ ਉਹਨਾਂ ਨੇ ਆਈਪੀਐਸ ਜਿਹੜੇ ਆਈਏਐਸ ਅਫਸਰ ਸੀ ਉਹਨਾਂ ਨੂੰ ਧੱਕੇ ਵੀ ਮਾਰੇ, ਵਿੱਚੇ ਮੈਸੀ ਦੇ ਵੀ ਵੱਜ ਗਿਆ ਹੋਊ ਇੱਕ ਅੱਧਾ ਵਿਚਾਰੇ ਦੇ, ਉਹਨਾਂ ਦਾ ਧੱਕਾ ਕਦੇ messi tractor ਨੂੰ ਲਾਇਆ ਹੋਣਾ ਜਿੰਨਾ ਇਹਨੂੰ ਵੱਜ ਗਿਆ ਵਿਚਾਰੇ ਨੂੰ। ਤੇ ਹੁਣ ਮੇਰੀ ਗੱਲ ਇਹ ਸੋਚਣ ਵਾਲੀ ਇਹ ਹੈ ਵੀ ਇੱਕ ਫੁੱਟਬਾਲਰ ਹੈ ਜਿਹੜਾ ਇੰਟਰਨੈਸ਼ਨਲ ਲੈਵਲ ਦਾ, ਉਹ ਆਪਣੇ ਦੇਸ਼ 'ਚ ਆਇਆ, ਉਹ ਆਪਣੇ ਦੇਸ਼ 'ਚੋਂ ਕੀ ਦੇਖ ਕੇ ਗਿਆ ਵੀ ਇਹ ਇਹਨਾਂ ਨੂੰ ਇੰਨੀ ਕੀ ਮਤਲਬ ਕਹਿ ਸਕਦੇ ਆਪਾਂ ਬੇਸਿਕ ਕਹਿ ਲਓ ਵੀ ਰਹਿਣਾ ਸਹਿਣਾ ਇੰਨਾ ਕੀ ਆਉਂਦਾ ਇਹਨਾਂ ਨੂੰ, ਜਿਹੜਾ ਮੀਮ ਬਣਿਆ ਹੋਇਆ ਸੀ ਕਿ ਵੀ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਉਹ ਗੱਲ ਵੀ ਇੰਨੀ ਕੁ ਗੱਲ ਸਹੀ ਆ ਉਹ। ਤੇ ਇਹ ਮੈਨੇਜਮੈਂਟ ਇਸ ਤਰ੍ਹਾਂ ਦੀ ਕਰਦੇ ਆ ਇਹ। ਤੇ ਕੀ ਇੱਥੇ ਜੇ ਇਹੀ ਇੰਨਾ ਪੈਸਾ ਜਿੰਨਾ ਕਰੋੜਾਂ ਰੁਪਈਆ ਉੱਥੇ ਦਿੱਤਾ ਗਿਆ, ਲਿਆ ਗਿਆ ਜਾਂ ਖਰਾਬ ਹੋਇਆ ਕਹਿ ਲਓ ਵੀ, ਇਹੀ ਆਪਾਂ ਜੇ ਇੰਡੀਆ ਦੀ ਵੀ ਫੁੱਟਬਾਲ ਟੀਮ ਹੈਗੀ ਇੱਕ, ਉਹਨਾਂ ਦੇ ਤੇ ਲਾਇਆ ਹੁੰਦਾ, ਉਹਨਾਂ ਦੇ ਮਤਲਬ ਖਿਡਾਰੀਆਂ ਤੇ ਜਾਂ ਹੋਰ ਸਿਸਟਮ ਤੇ ਲਾਇਆ ਹੁੰਦਾ, ਤਾਂ ਹੋ ਸਕਦਾ ਇੰਡੀਆ ਦੀ ਟੀਮ ਹੀ ਇੰਨੀ ਕੁ ਵਧੀਆ ਹੁੰਦੀ ਵੀ ਇਹੀ ਪੈਸਾ ਜੇ ਆਪਾਂ ਇੰਡੀਆ ਦੀ ਜਿਹੜੀ ਫੁੱਟਬਾਲ ਟੀਮ ਹੈ ਉਹਨੂੰ ਮੈਨੇਜ ਕਰਨ ਤੇ, ਖਿਡਾਰੀਆਂ ਲਈ ਜਾਂ ਹੋਰ ਸਿਸਟਮ ਕ੍ਰੀਏਟ ਕਰਨ ਤੇ ਲਾਇਆ ਹੁੰਦਾ, ਤਾਂ ਹੋ ਸਕਦਾ ਵੀ ਆਪਣੇ ਦੇਸ਼ ਦੀ ਜਿਹੜੀ ਟੀਮ ਹੈ ਉਹ ਵੀ ਜਿਵੇਂ ਆਪਣੇ ਕ੍ਰਿਕਟਰਸ ਖੇਡਣ ਜਾਂਦੇ ਆ ਉਸ ਲੈਵਲ ਦੀ ਟੀਮ ਬਣ ਜਾਂਦੀ, ਤੇ ਜਿਹੜੇ ਇਹ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਆ ਇਹ ਖੁਦ ਖੇਡਣ ਆਉਂਦੇ ਇੰਡੀਆ ਦੇ ਵਿੱਚ। ਤੇ ਪਰ ਇਹ ਆਪਾਂ ਨਹੀਂ ਕੀਤਾ, ਆਪਾਂ ਪੈਸੇ ਖਰਾਬ ਕੀਤੇ, ਆਪਾਂ ਹਾਲ ਮਤਲਬ ਆਪਦੀ ਬੇਇੱਜ਼ਤੀ ਕਰਾਈ ਆ ਦੁਨੀਆ ਭਰ ਦੇ ਵਿੱਚ। ਇਸ ਜਿਹੜੇ ਮਤਲਬ ਟੌਪ ਲੀਡਰਸ਼ਿਪ ਹੁੰਦੀ ਆ ਜਾਂ ਟੌਪ ਤੇ ਬੈਠੇ ਕੁਰਸੀਆਂ ਤੇ ਬੈਠੇ ਬੰਦੇ ਹੁੰਦੇ ਆ, ਉਹਨੂੰ ਤਾਂ ਥੱਲੜੇ ਘੱਟ ਹੀ ਦੀਂਹਦੇ ਹੁੰਦੇ ਆ ਤੇ ਉਹਨਾਂ ਨੂੰ ਬੇਇੱਜ਼ਤੀ ਵੀ ਘੱਟ ਹੀ ਫੀਲ ਹੁੰਦੀ ਹੁੰਦੀ ਆ, ਕਿਉਂਕਿ ਐਡੀ ਵੱਡੀ ਦੇਸ਼ ਦੀ ਆਬਾਦੀ ਆ ਤੇ ਇੰਨੇ ਵੈਰਾਈਟੀ ਦੇ ਬੰਦੇ ਆਪਣੇ ਦੇਸ਼ 'ਚ ਰਹਿੰਦੇ ਆ, ਹਰ ਬੰਦੇ ਨੂੰ ਖੁਸ਼ ਨਹੀਂ ਕਰ ਸਕਦਾ ਕੋਈ ਵੀ ਬੰਦਾ। ਚਾਹੇ ਮਨਮੋਹਨ ਸਿੰਘ ਕਰਕੇ ਪੜ੍ਹੇ ਲਿਖੇ ਬੰਦੇ ਤੋਂ ਜਦੋਂ ਖੁਸ਼ ਹੋਏ ਲੋਕ, ਤਾਂ ਬਾਕੀ ਤਾਂ ਉਹਨਾਂ ਤੋਂ ਥੱਲੇ ਥੱਲੇ ਆ ਸਾਰੇ। ਵੀ ਜਿੰਨੀਆਂ ਉਹਦੀਆਂ ਇਕੱਲੇ ਬੰਦੇ ਦੀਆਂ ਡਿਗਰੀਆਂ ਸੀਗੀਆਂ ਸਾਰੀ ਮੰਨ ਕੇ ਚਲੋ ਵੀ ਆਪਾਂ ਇਕੱਠੇ ਕਰ ਲਈਏ, ਜੇ ਜਿਹੜੇ ਪ੍ਰੈਜ਼ੀਡੈਂਟ ਹੁਣ ਐਮਪੀ ਬੈਠੇ ਆ ਉਹਨਾਂ ਕੋਲ ਸਾਰਿਆਂ ਕੋਲ ਨਹੀਂ ਹੁੰਦੀਆਂ, ਚੱਲ ਅੱਡ ਗੱਲ ਰਹਿ ਗਈ ਉਹ।
ਤੇ ਇਸ ਕਰਕੇ ਆਪਾਂ ਆਪਦੀ ਇਹੋ ਜਿਹੀਆਂ ਬੇਇੱਜ਼ਤੀਆਂ ਨਾ ਕਰਾਇਆ ਕਰੀਏ। ਤੇ ਇੱਕ ਬੇਨਤੀ ਇਹ ਵੀ ਹੈ ਵੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਨਹੀਂ ਇੰਨਾ ਕੁਛ ਕਰਨਾ ਤਾਂ ਇਕੱਲਾ ਲਾਈਕ ਹੀ ਕਰ ਦਿਆ ਕਰੋ, ਕਿਉਂਕਿ ਲਾਈਕ ਕਰਨ ਨਾਲ ਇੱਕ ਸਾਨੂੰ ਐਪਰੀਸ਼ੀਏਸ਼ਨ ਮਿਲਦੀ ਹੈ। ਇੱਕ ਵੀਡੀਓ ਬਣਾਉਣ ਪਿੱਛੇ ਸਾਡੀ ਮਿਹਨਤ ਬਹੁਤ ਲੱਗਦੀ ਹੈ। ਇਹ ਨਹੀਂ ਹੈਗਾ ਵੀ ਇਕੱਲਾ ਮਾਈਕ ਹੈ ਤੇ ਜਾਂ ਇਕੱਲਾ ਇੱਕ ਫੋਨ ਤੇ ਰਿਕਾਰਡਿੰਗ ਕਰਕੇ ਅਸੀਂ ਪਾ ਦਿੰਦੇ ਹਾਂ, ਉਹ ਸਾਨੂੰ ਚੱਕਣਾ ਵੀ ਪੈਂਦਾ ਇੰਨੀਆਂ ਖਬਰਾਂ ਚੋਂ ਵੀ ਕਿਹੜੀ ਬਣਾਉਣੀ ਹੈ। ਤਿੰਨ ਚਾਰ ਅਖਬਾਰ ਡੇਲੀ ਦੇ ਪੜ੍ਹਨੇ ਵੀ ਪੈਂਦੇ ਆ। ਅੱਜ ਦੇ ਟਾਈਮ 'ਚ ਪਹਿਲੀ ਗੱਲ ਤਾਂ ਕਿਸੇ ਦੇ ਘਰੇ ਅਖਬਾਰ ਨਹੀਂ ਆਉਂਦਾ, ਜੇ ਆਉਂਦਾ ਤਾਂ ਰੋਟੀਆਂ ਵਲੇਟਣ ਦੇ ਕੰਮ ਆਉਂਦਾ। ਸੋ ਇੱਕ ਜੇ ਲਾਈਕ ਹੁੰਦੀ ਹੈ ਵੀਡੀਓ ਤਾਂ ਉਹ ਇੱਕ ਐਪਰੀਸ਼ੀਏਸ਼ਨ ਹੁੰਦਾ ਵੀ ਹਾਂ ਯਾਰ ਬੰਦਿਆਂ ਨੇ, ਲੋਕ ਨੇ ਸੁਣਿਆ ਸਾਨੂੰ। ਹਾਲਾਂਕਿ ਮੈਂ ਇਹ ਮੰਨਦਾ ਵੀ ਕੰਮ ਦੀ ਗੱਲ ਜਾਂ ਕਹਿ ਲਓ ਵੀ ਖਬਰਾਂ ਦੇ ਟਾਈਪ ਦੀਆਂ ਗੱਲਾਂ ਹੁੰਦੀਆਂ ਨੇ, ਉਹ ਸੁਣਨ ਵਾਲੇ ਬਹੁਤ ਘੱਟ ਲੋਕ ਹੁੰਦੇ ਆ। ਤੇ ਇਸ ਕਰਕੇ ਮੈਨੂੰ ਉਹੀ ਬੰਦੇ ਚਾਹੀਦੇ ਆ ਬਸ ਜਿਹੜੇ ਕਹਿ ਲਓ ਵੀ ਖਬਰਾਂ 'ਚ ਇੰਟਰਸਟ ਰੱਖਦੇ ਆ ਜਾਂ ਕੋਈ ਦੇਸ਼ ਦੁਨੀਆ 'ਚ ਕੀ ਹੋ ਰਿਹਾ ਹੈਗਾ, ਰੈਦਰ ਦੈਨ ਕਿ ਵੀ ਆਪਾਂ ਉਂਗਲਾਂ ਘਸਾਈ ਚੱਲ ਗਏ। ਕੋਈ ਕੰਮ ਦੀ ਗੱਲ ਤੇ ਐਪਰੀਸ਼ੀਏਟ ਕਰਨਾ ਸਿੱਖਣਾ ਚਾਹੀਦਾ ਆਪਾਂ ਨੂੰ। ਉਹ ਹੁਣ ਵੇਖਦੇ ਆ ਵੀ ਮੈਸੀ ਬਾਹਰਲੇ ਦੇ ਆਪਦੇ ਦੇਸ਼ ਵਾਪਸ ਜਾ ਕੇ। ਇੱਕ ਹੋਰ ਗੱਲ ਸੱਚ, ਜਿਹੜਾ ਮੈਸੀ ਹੈ ਉਹ ਸੀਗਾ, ਉਹਨੂੰ ਸਪੈਨਿਸ਼ ਆਉਂਦੀ ਸੀ ਇਕੱਲੀ ਬਸ ਇੱਕ ਹਿਸਾਬ ਨਾਲ ਵੀ ਉਹ ਉੱਥੋਂ ਦਾ ਸੀ ਕਿਉਂਕਿ ਉਹ ਤੇ ਆਪਣੇ ਦੇਸ਼ 'ਚ ਜਿਹਨੂੰ ਆਪਾਂ ਪੱਪੂ ਕਹਿੰਦੇ ਆ, ਰਾਹੁਲ ਗਾਂਧੀ ਨੂੰ ਆਉਂਦੀ ਸੀ ਉਹ। ਹੁਣ ਦੇਖੋ ਵੀ ਬਾਈ ਔਰ ਬਹਿਨੋ ਗੱਲ ਨਹੀਂ ਕਰ ਸਕਿਆ। ਹੋ ਸਕਦਾ ਇਹਨਾਂ ਨੇ ਤਾਂ ਹੀ ਦੰਗੇ ਕਰਾਤੇ ਹੁਣ ਵੀ ਇਹਨਾਂ ਨੂੰ ਭਜਾਓ, ਇਹਦਾ ਰਾਹੁਲ ਗਾਂਧੀ ਨਾਲ ਗੱਲਾਂ ਕਰੀ ਜਾਂਦਾ। ਇਹ ਰਾਹੁਲ ਗਾਂਧੀ ਤਾਂ ਬਣਾ ਬਣਾ ਕੇ ਐਡਾਂ ਪਾਊਗਾ ਵੀ ਸਾਡਾ ਤਾਂ ਫਿਰ ਬਣਨਾ ਨਹੀਂ ਕੁਛ, ਇਹਦੀ ਤਾਰੀਫ ਹੋਊਗੀ ਵੀ ਰਾਹੁਲ ਗਾਂਧੀ ਨੂੰ ਸਪੈਨਿਸ਼ ਆਤੀ ਥੀ। ठीक है भाई और बहनों, चैनल को SUBSCRIBE कर देना और वीडियो को SHARE कर देना अगर अच्छी लगी तो।